ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅਕਸਰ ਹੀ ਭਾਰਤ ਤੇ canada ਦੇ ਰਿਸ਼ਤਿਆਂ ਦੇ ਵਿਚਕਾਰ ਕੁੜੱਤਣ ਦੇਖਣ ਨੂੰ ਮਿਲੀ ਹੈ। ਪਿੱਛੇ ਜਿਹੇ ਇਹ ਕੁੜੱਤਣ ਇੰਨੀ ਵੱਧ ਗਈ ਕਿ ਇਦਾਂ ਲੱਗਣ ਲੱਗਿਆ ਕਿ ਇਹਨਾਂ ਦੋਵੇਂ ਮੁਲਕਾਂ ਦੇ ਵਿਚਾਲੇ ਹੁਣ ਕਦੇ ਸੰਧੀ ਹੋ ਹੀ ਨਹੀਂ ਸਕਦੀ। ਦਰਅਸਲ ਭਾਰਤ ਦਾ ਇਹ ਇਲਜ਼ਾਮ ਰਿਹਾ ਕਿ ਖਾਲਿਸਤਾਨ ਪੱਖੀ ਜਾਂ ਗਰਮ ਪੱਖੀ ਜਿਹੜੇ ਲੋਕ ਨੇ, ਉਹ canada ਦੇ ਵਿੱਚ ਰਹਿ ਕੇ ਭਾਰਤ ਦੇ ਪ੍ਰਤੀ ਕੋਈ ਸਾਜ਼ਿਸ਼ ਘੜਦੇ ਨੇ, ਜਦਕਿ canada ਦਾ ਇਹ ਕਹਿਣਾ ਹੈ ਕਿ canada ਦੇ ਜਿਹੜੇ ਵਸਨੀਕ ਨੇ, canada ਦੇ ਜਿਹੜੇ ਵਾਸੀ ਨੇ, ਉਹਨਾਂ ਨੂੰ ਮਰਵਾਉਣ ਦੇ ਵਿੱਚ, ਉਹਨਾਂ ਦੇ ਕਤਲ ਕਰਾਉਣ ਦੇ ਵਿੱਚ ਭਾਰਤ ਦੀਆਂ ਕੁਝ ਏਜੰਸੀਆਂ ਦਾ ਸਿੱਧਾ ਸਿੱਧਾ ਹੱਥ ਰਿਹਾ, ਜਿਹੜਾ ਕਿ ਉਹ ਕਹਿੰਦੇ ਰਹੇ ਕਿ ਸਾਡੇ ਕੋਲ ਉਸ ਦੇ ਪੁਖਤਾ ਸਬੂਤ ਵੀ ਨੇ। ਪਰ ਇਸ ਵਕਤ ਇੱਕ ਅਜਿਹੀ ਵੱਡੀ ਖਬਰ ਆਈ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਜਿੱਥੇ ਇੱਕ ਪਾਸੇ ਭਾਰਤ ਦੇ ਪ੍ਰਧਾਨ ਮੰਤਰੀ canada ਦੇ ਦੌਰੇ ਤੇ ਨੇ, ਉਸੇ ਦੌਰਾਨ canada ਦੀ ਖੁਫੀਆ ਏਜੰਸੀ C S I S ਦਾ ਇੱਕ ਵੱਡਾ ਕਬੂਲਨਾਮਾ ਸਾਹਮਣੇ ਆਇਆ। ਕੀ ਕਬੂਲ ਕਰਦੇ ਨੇ? C S I S ਨੇ ਮੰਨਿਆ ਕਿ canada ਦੀ ਧਰਤੀ ਤੇ ਖਾਲਿਸਤਾਨੀ ਹਮਾਇਤੀ ਕਾਫੀ ਸਰਗਰਮ ਨੇ। canada ਦੇ ਵਿੱਚ ਫੰਡ ਇਕੱਠਾ ਕਰਕੇ ਭਾਰਤ ਦੇ ਖਿਲਾਫ ਹਿੰਸਾ ਦਾ ਪਲਾਨ ਤਿਆਰ ਹੁੰਦਾ। C S I S ਨੇ ਪਹਿਲੀ ਵਾਰ ਖਾਲਿਸਤਾਨੀ ਹਮਾਇਤੀਆਂ ਨਾਲ ਜੋੜਿਆ ਕੱਟੜਪੰਥੀ ਸ਼ਬਦ। canada ਦੀ ਸੁਰੱਖਿਆ ਨੂੰ ਲੈ ਕੇ C S I S ਦੀ ਸਾਲਾਨਾ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ। ਖਾਲਿਸਤਾਨੀ ਐਕਟੀਵਿਟੀ canada ਦੇ ਹਿੱਤਾਂ ਲਈ ਖਤਰਾ ਹੈ, ਇਸ ਏਜੰਸੀ ਨੇ ਵੀ ਕਿਹਾ। ਖਾਲਿਸਤਾਨੀ ਕੱਟੜਪੰਥੀਆਂ ਦੀ ਵਜ੍ਹਾ ਨਾਲ ਭਾਰਤ ਦਾ canada ਦੇ ਵਿੱਚ ਲਗਾਤਾਰ ਦਖਲ ਵੱਧ ਰਿਹਾ। ਪੀਐਮ ਮੋਦੀ ਦੀ canada ਫੇਰੀ ਦੌਰਾਨ ਇਹ C S I ਦੀ ਇੱਕ ਰਿਪੋਰਟ ਆਈ ਹੈ। ਦੋਵਾਂ ਦੇਸ਼ਾਂ ਨੇ ਬੀਤੇ ਦਿਨੀ ਸਬੰਧ ਸੁਧਾਰਨ ਦੇ ਲਈ ਅਹਿਮ ਕਦਮ ਚੁੱਕੇ ਨੇ। ਭਾਰਤ ਨੇ ਤੇ canada ਮੁੜ ਤੋਂ ਹਾਈ ਕਮਿਸ਼ਨ ਸ਼ੁਰੂ ਕਰਨ ਦੇ ਲਈ ਰਾਜ਼ੀ ਹੋਏ ਨੇ। canada ਦੇ ਪੀਐਮ ਕਾਰਨੀ ਵੀ ਨਿੱਜਰ ਕਤਲकांਡ ਦੇ ਸਵਾਲ ਤੋਂ ਬਚਦੇ ਹੋਏ ਨਜ਼ਰ ਜ਼ਰੂਰ ਆਏ ਨੇ। ਸੋ ਅਜਿਹੇ ਦੇ ਵਿੱਚ C S I C S I S ਵੱਲੋਂ ਇੱਕ ਵੱਡਾ ਖੁਲਾਸਾ, ਇੱਕ ਕਹਿ ਸਕਦੇ ਹੋ ਕਿ ਕਬੂਲਨਾਮਾ, ਕਿਵੇਂ ਅੱਗੇ ਜਾ ਕੇ ਇਹਨਾਂ ਸਬੰਧਾਂ ਦੇ ਵਿੱਚ ਹੋਰ ਕੁੜੱਤਣ ਲਿਆਏਗਾ? ਕਿਉਂਕਿ ਲਗਾਤਾਰ ਭਾਰਤ ਤਾਂ ਇਹ ਦਾਅਵਾ ਕਰਦਾ ਰਿਹਾ ਕਿ canada ਦੀ ਧਰਤੀ ਵਰਤੀ ਜਾ ਰਹੀ ਹੈ ਭਾਰਤ ਦੇ ਖਿਲਾਫ ਸਾਜ਼ਿਸ਼ਾਂ ਕਰਨ ਦੇ ਲਈ, ਪਰ canada ਹਮੇਸ਼ਾ ਹੀ ਇਸ ਗੱਲ ਤੋਂ ਇਨਕਾਰੀ ਰਿਹਾ। canada ਨੇ ਇਹ ਕਿਹਾ ਕਿ ਅਸੀਂ ਕਿਸੇ ਦੇ ਵੀ ਮੌਲਿਕ ਅਧਿਕਾਰ ਨਹੀਂ ਖੋ ਸਕਦੇ, ਕਿਸੇ ਨੂੰ ਵੀ ਪ੍ਰੋਟੈਸਟ ਕਰਨ ਦਾ ਪੂਰਾ ਹੱਕ ਹੈ, ਕਿਸੇ ਨੂੰ ਵੀ ਖਾਲਿਸਤਾਨ ਸੰਬੰਧੀ ਨਾਅਰੇ ਲਾਉਣ ਦਾ ਪੂਰਾ ਹੱਕ ਹੈ, ਅਸੀਂ ਉਹਨਾਂ ਦੇ ਇਹ ਹੱਕ ਹਕੂਕ ਨਹੀਂ ਖੋ ਸਕਦੇ। ਪਰ ਹੁਣ ਜਿਹੜੀ ਏਜੰਸੀ ਨੇ ਦਾਅਵਾ ਕੀਤਾ ਕਿ ਭਾਰਤ ਦੇ ਖਿਲਾਫ ਸਾਜ਼ਿਸ਼ਾਂ ਇੱਥੇ ਘੜੀਆਂ ਜਾ ਰਹੀਆਂ ਨੇ, ਉਹ ਵਾਕਈ ਫਿਕਰ ਵਾਲੀ ਗੱਲ ਹੈ। ਬਲਜੀਤ ਬੱਲੀ ਜੀ ਸੀਨੀਅਰ ਪੱਤਰਕਾਰ ਨੇ, ਮੇਰੇ ਨਾਲ ਜੁੜੇ ਹੋਏ ਨੇ, ਜਿਹੜੇ ਲਗਾਤਾਰ ਐਨ ਆਰ I ਮਸਲਿਆਂ ਦੇ ਮਾਹਰ ਵੀ ਨੇ ਔਰ ਇਹ ਵਿਦੇਸ਼ ਨੀਤੀਆਂ ਬਾਰੇ ਵੀ ਚੰਗੀ ਜਾਣਕਾਰੀ ਰੱਖਦੇ ਨੇ। ਬੱਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ canada ਦੇ ਵਿੱਚ ਨੇ, ਦੂਜੇ ਪਾਸੇ C S I S ਵੱਲੋਂ ਇੰਨਾ ਵੱਡਾ ਖੁਲਾਸਾ ਕਰਨਾ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਵੈਸੇ ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ, ਚੰਗੀ ਗੱਲ ਹੈ, ਰਾਹਤ ਵਾਲੀ ਗੱਲ ਦੋਵਾਂ ਮੁਲਕਾਂ ਦੇ ਪ੍ਰਧਾਨ ਮੰਤਰੀ ਇਕੱਠੇ ਹੋਏ, ਉਹਨਾਂ ਨੇ ਡਿਪਲੋਮੈਟਿਕ ਸੰਬੰਧ ਬਹਾਲ ਕਰਨ ਦੀ ਪਹਿਲ ਕਦਮੀ ਕੀਤੀ।
ਜੀ ਬਿਲਕੁਲ।
ਤੇ ਇਸ ਮਾਮਲੇ 'ਚ ਸਭ ਤੋਂ ਵੱਧ ਪ੍ਰਸ਼ੰਸਾ ਕਰਨੀ ਬਣਦੀ ਹੈ canada ਦੇ ਪ੍ਰਧਾਨ ਮੰਤਰੀ ਦੀ, ਜਿਨ੍ਹਾਂ ਨੇ ਸਾਰੀਆਂ ਵਿਰੋਧ ਦੇ ਬਾਵਜੂਦ, ਕਿੰਨਾ ਵਿਰੋਧ ਹੋ ਰਿਹਾ ਸੀ ਵੀ ਨਾ ਬੁਲਾਓ ਉੱਥੇ, ਉਹਦਾ ਬੁਲਾਇਆ ਵੀ।
ਹਾਂ, ਹੂੰ
ਉਸ ਪਹਿਲੀ ਮੀਟਿੰਗ 'ਚ ਹੀ ਇਹ ਜਿਹੜਾ ਐਡਾ ਵੱਡਾ ਫੈਸਲਾ ਕਰ ਲੈਣਾ ਸੰਬੰਧ ਬਹਾਲ ਕਰਨ ਦਾ, ਸਾਡੇ ਮੁਲਕ ਵਾਸਤੇ, canada ਦੇ ਲੋਕਾਂ ਵਾਸਤੇ, ਸਾਡੇ ਮੁਲਕ ਦੇ ਲੋਕਾਂ ਵਾਸਤੇ ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਹੀ welcome ਜਿਹੜਾ ਸਟੈਪ ਹੈ, ਪਹਿਲ ਕਦਮੀ ਹੈ।
ਹੂੰ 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 ਜੀ
ਦੇਖੋ, ਜਿਹੜੇ ਜਦੋਂ ਵੀ ਕੋਈ ਫੰਕਸ਼ਨ ਹੁੰਦਾ, ਕੋਈ ਮਸਲੇ ਹੈਗੇ ਵੀ ਸੀ ਜਿਹੜੇ ਨਿੱਜਰ ਦੇ ਦੇ ਸੰਬੰਧ ਜਾਂ ਹੋਰ ਜਾਂ ਇੰਟਰਫੇਰੈਂਸ ਦੇ ਦੋਸ਼ ਵੀ ਸੀ ਪਰ ਆਫਟਰ ਆਲ ਤਾਂ ਟੇਬਲ ਤੇ ਬੈਠ ਕੇ ਹੱਲ ਵੱਡੀਆਂ ਵੱਡੀਆਂ ਲੜਾਈਆਂ ਜੰਗਾਂ ਜਿਹੜੀਆਂ ਉਹਦੇ ਸੱਚ ਇਕੱਠੇ ਹੋ ਕੇ ਫਿਰ ਹੁੰਦਾ।
ਜੀ ਜੀ, ਹੂੰ
ਇੱਕ ਤਾਂ ਇਹ ਪਹਿਲਾ ਐਸਪੈਕਟ ਜਿਹੜਾ ਹੈ ਬਹੁਤ ਅੱਛਾ ਹੀ ਹੋਈ ਸ਼ੁਰੂਆਤ ਹੋਈ ਹੈ।
ਹੂੰ
ਇਸ ਦੌਰਾਨ ਹੀ ਇਹ ਰਿਪੋਰਟ ਆਈ ਹੈ।
ਜੀ।
ਇਸ ਦੌਰਾਨ ਜੀ ਇਹ ਰਿਪੋਰਟ ਕੋਈ ਪਹਿਲੀ ਨਹੀਂ ਹੈਗੀ।
ਹੂੰ
ਅਹ ਕੁਝ ਸਮਾਂ ਪਹਿਲਾਂ ਵੀ ਜਿਹੜੀ ਪਿਛਲੀ ਰਿਪੋਰਟ ਸੀ CSIS ਦੀ, ਉਹਦੇ ਉਹਨਾਂ ਨੇ ਸਿੱਖ ਐਕਸਟ੍ਰੀਮਿਸਟ ਸ਼ਬਦ ਵਰਤਿਆ ਸੀ, ਇਹ ਇਹ ਚੈਲੰਜ ਹੈਗਾ।
ਹੂੰ ਹਾਂ, ਹੂੰ
ਯਾਦ ਹੋਣਾ ਤੁਹਾਨੂੰ ਜਿਹੜੇ ਮੀਡੀਆ ਨਾਲ ਸੰਬੰਧਿਤ ਤੇ ਉਦੋਂ ਉਸ ਤੇ ਰੌਲਾ ਪਿਆ, ਕਿਉਂਕਿ ਟਰੂਡੋ ਗਵਰਨਮੈਂਟ ਸੀ, ਉਹ ਇੰਨਾ ਪ੍ਰੈਸ਼ਰ ਪਿਆ ਉਹਦੇ ਕਿ ਉਹ ਉਹ ਰਿਪੋਰਟ ਦੇ ਵਿੱਚੋਂ ਸ਼ਬਦ ਕੱਢੇ ਗਏ, ਵਾਪਸ ਲਏ ਗਏ, ਇਹ ਕਹਿ ਕੇ ਵੀ ਸਿੱਖਾਂ ਦਾ ਜੋ ਐਕਸਟ੍ਰੀਮਿਸਟ ਪ੍ਰਧਾਨ ਤਾਂ ਇਹ ਕਰਤਾ।
ਯੈਸ, ਹੂੰ ਹੂੰ ਹੂੰ
ਹਾਲਾਂਕਿ ਉਹਨਾਂ ਦਾ ਜਿਹੜਾ ਉਸ ਰਿਪੋਰਟ 'ਚ ਵੀ ਇਹੀ ਪਰਪਸ ਸੀ ਕਿ ਉਹਨੇ ਸਾਰਿਆਂ ਨੂੰ ਸਿੱਖਾਂ ਨੂੰ ਨਹੀਂ ਸੀ ਕਿਹਾ, ਉਹਨੇ ਕੁਝ ਸਿੱਖ ਜਿਹੜੇ ਜਿਹੜੇ ਐਕਸਟ੍ਰੀਮਿਸਟ ਨਾਅਰੇ ਦਿੰਦੇ ਨੇ ਜਾਂ ਵਾਇਲੈਂਸ ਪ੍ਰੀਚ ਕਰਦੇ ਨੇ ਜਾਂ ਫੰਡਿੰਗ ਕਰਦੇ ਨੇ, ਉਹਨਾਂ ਵਾਸਤੇ ਵਰਤਿਆ ਸੀ ਨਾ ਉਹ।
ਬਿਲਕੁਲ। ਹੂੰ
ਉਦੋਂ ਵੀ ਇਹਨਾਂ ਨੇ ਕਿਹਾ ਸੀ ਕਿ ਉਹ ਚੈਲੰਜ ਹੈਗੇ ਨੇ ਉਹਦੇ ਚ। ਉਹ ਤੁਸੀਂ ਯਾਦ ਕਰੋ, ਸਿੱਖ ਐਕਸਟ੍ਰੀਮਿਸਟ ਵਰਡ ਵਰਤਿਆ ਸੀ ਔਰ ਉਹਦੇ ਇੰਨਾ ਪ੍ਰੈਸ਼ਰ ਪਿਆ ਉਸ ਵੇਲੇ ਟਰੂਡੋ ਗਵਰਨਮੈਂਟ ਸੀ, ਉਹਨਾਂ ਨੂੰ ਅਲਟੀਮੇਟਲੀ ਉਹ ਰਿਪੋਰਟ ਦੇ ਵਿੱਚੋਂ ਉਹ ਪੋਰਸ਼ਨ ਕੱਢਣੇ ਪਏ ਤੇ ਵਾਪਸ ਲੈਣੇ ਪਏ।
ਹੂੰ ਜੀ, ਹੂੰ ਨਹੀਂ, ਪਰ ਬੱਲੀ ਸਾਹਿਬ ਬੱਲੀ ਸਾਹਿਬ ਫਿਰ ਆਪਾਂ ਇਹ ਇਹ ਮੰਨ ਸਕਦੇ ਹਾਂ ਇਹ ਮੰਨ ਸਕਦੇ ਹਾਂ ਕਿ ਜਸਟਿਨ ਟਰੂਡੋ ਹੈ ਜਿਹੜੇ ਉਹ ਪ੍ਰਭਾਵ ਹੇਠ ਸੀਗੇ, ਹੁਣ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਪ੍ਰਭਾਵ ਰਹਿਤ ਨੇ।
ਸੋ ਇੱਕ ਤਾਂ ਇਹ ਕਿ ਪਹਿਲੀ ਵਾਰੀ ਨਹੀਂ ਆਇਆ ਇਹ, ਇਸ ਦੀ ਰਿਪੋਰਟ ਹੀ ਸੀ। ਦੇਖੋ, ਉਸ ਵੇਲੇ ਉਹ ਤਾਂ ਹੈ ਹੀ ਗਾ ਕਿ ਉਸ ਵੇਲੇ ਮੰਨਿਆ ਜਾਂਦਾ ਸੀ ਕਿ ਜਸਟਿਨ ਟਰੂਡੋ ਜਿਹੜੇ ਆ ਉਹ ਦਬਾਅ 'ਚ ਹੈਗੇ, ਪ੍ਰੈਸ਼ਰ ਆ ਜਾਂਦੇ ਆ, ਜੋ ਉਹਨਾਂ ਦਾ ਵੋਟ ਬੈਂਕ ਦੀ ਪਾਲਿਸੀ ਸੀ ਉਹਨਾਂ ਦੀ ਦਿੱਤੀ ਸੀ, ਤੇ ਇਹ ਉਸ ਵੇਲੇ ਤਾਂ ਇਹ ਐਲੀਗੇਸ਼ਨ ਲੱਗਦੇ ਹੀ ਰਹੇ ਆ ਨਾ, ਠੀਕ ਹੈ ਸਰ।
ਹੂੰ ਹੂੰ ਜੀ
ਤੇ ਉਹ ਉਸ ਵੇਲੇ ਉਹ ਜਿਹੋ ਜਿਹਾ ਮਾਹੌਲ ਸੀ, ਜਿਹੋ ਜਿਹੀ ਗਵਰਨਮੈਂਟ ਸੀ, ਉਹਦੇ ਵਿੱਚ ਉਹ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ ਇਹਨਾਂ ਪੈਸੇ ਦਾ।
ਹੂੰ ਹੂੰ
ਤੇ ਹੁਣ ਫਿਰ ਜਿਹੜੀ ਰਿਪੋਰਟ ਹੈ, ਇਹ ਰਿਪੋਰਟ ਦੋ ਹਜ਼ਾਰ ਚੌਵੀ ਦੀ ਹੈ, ਇਹ ਰਿਪੋਰਟ ਅੱਜ ਦੀ ਨਹੀਂ ਹੈ, ਦੀ ਨਹੀਂ ਹੈ।
ਜੀ, ਹਾਂ ਹੂੰ
ਦੇਖੋ, ਦੋ ਹਜ਼ਾਰ ਚੌਵੀ ਦੀ ਰਿਪੋਰਟ ਬਾਹਰ ਹੁਣ ਆਈ ਹੈ, ਠੀਕ ਹੈ ਨਾ?
ਬਿਲਕੁਲ, ਹੂੰ
ਤੇ ਇਹਦਾ ਮਤਲਬ ਕੀ ਹੈ ਕਿ ਸੀਕ੍ਰੇਟ ਜਿਹੜੀ ਹੈ ਜਾਂ ਉੱਥੋਂ ਦੀ ਇੰਟੈਲੀਜੈਂਸ ਏਜੰਸੀ, ਉਹ ਕੰਸਿਸਟੈਂਟ ਹੈਗੀ।
ਹੂੰ ਹੂੰ
ਉਹ ਇਸ ਗੱਲ ਤੇ ਕਿ ਖਾਲਿਸਤਾਨੀ ਜਿਹੜੇ ਹੈ ਜਾਂ ਸੈਪਰੇਟਿਸਟ ਹੈ ਜਾਂ indian ਤੋਂ ਜਾਂ ਫੋਰਸ, ਉਹ ਐਕਟਿਵ ਹੈਗੇ, ਉਹ canada ਦੀ ਧਰਤੀ ਤੋਂ ਆਪਰੇਟ ਕਰਦੇ ਆ, ਵਰਤਦੇ ਆ ਇਸ ਨੂੰ, ਤੇ ਉਹਨਾਂ ਉਹ ਸਾਡੇ ਵਾਸਤੇ ਕੰਸਰਨ ਹੈਗਾ।
ਹੂੰ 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 ਹੂੰ
ਮਤਲਬ canada ਦੀ ਏਜੰਸੀਆਂ ਵਾਸਤੇ, canada ਦੇ ਲੋਕ, ਸਰਕਾਰ ਵਾਸਤੇ ਇਹ ਕੰਸਰਨ ਦਾ ਮੁੱਦਾ ਹੈ।
ਹੂੰ ਠੀਕ ਹੈ ਸਰ, ਇੱਕ ਇੱਕ ਗੱਲ ਦੱਸਿਓ ਬੱਲੀ ਸਾਹਿਬ, ਜਿਹੜੇ ਆਮ ਪੰਜਾਬੀ ਉੱਥੇ ਰਹਿੰਦੇ ਨੇ ਜਾਂ ਆਮ ਸਿੱਖ ਉੱਥੇ ਰਹਿੰਦੇ ਨੇ, ਉਹਨਾਂ ਦਾ ਇਸ ਰਿਪੋਰਟ ਨਾਲ ਕੋਈ ਲੈਣਾ ਦੇਣਾ, ਕੋਈ ਫਰਕ, ਕੋਈ ਅਸਰ ਪਏਗਾ ਜਾਂ ਨਹੀਂ ਪਏਗਾ?
ਇਹਦਾ ਮਤਲਬ ਉਹ ਏਜੰਸੀ ਨਹੀਂ, ਦੇਖੋ, ਇਸ ਤਰ੍ਹਾਂ ਕਿ ਤਿੰਨ ਤਰ੍ਹਾਂ ਦੇ ਮੈਂ ਤਿੰਨ ਤਿੰਨ ਤਰ੍ਹਾਂ ਦੇ ਉੱਥੇ ਡਾਇਸਪੋਰਾ ਜਿਹੜਾ ਹੈ, ਉਹਦੇ ਚ ਮੈਂ ਹਮੇਸ਼ਾ ਕਹਿੰਦਾ ਵੀ ਤਿੰਨ ਤਰ੍ਹਾਂ ਦੇ ਲੋਕ ਹੈਗੇ ਨੇ।
ਜੀ, ਹੂੰ ਹੂੰ
ਇੱਕ ਹੈਗੇ ਜਿਹੜੇ ਖਾਲਿਸਤਾਨ ਦੇ ਨਾਂ ਤੇ ਪੋਲਿਟਿਕਸ ਕਰਦੇ ਨੇ, ਖਾਲਿਸਤਾਨੀ ਨੇ, ਵਾਇਲੈਂਸ ਵੀ ਪ੍ਰੀਚ ਕਰਦੇ ਨੇ, ਉਹ ਪੂਰਾ ਐਂਟੀ ਇੰਡੀਆ ਜਿਹੜਾ ਉਹ ਪ੍ਰੋਪਾਗੈਂਡਾ ਕਰਦੇ ਨੇ, ਉਹ ਉਹਦੇ ਚ ਕਈ ਧੜੇ ਨੇ, ਠੀਕ ਹੈ ਨਾ?
ਠੀਕ ਹੈ, ਹੂੰ ਠੀਕ ਹੈ, ਹੂੰ
ਤੇ ਇੱਕ ਜਿਹੜੇ ਹੈਗੇ ਸਿੱਖ ਵੀ ਜਾਂ ਜਿਹੜੇ ਡਾਇਸਪੋਰਾ ਦਾ ਇੱਕ ਹਿੱਸਾ ਹੈਗਾ ਜਿਹੜਾ ਹਿਊਮਨ ਰਾਈਟਸ ਦੇ ਇਸ਼ੂ ਤੇ, ਮਨੁੱਖੀ ਅਧਿਕਾਰਾਂ ਦੇ ਇਸ਼ੂ ਤੇ ਰਿਐਕਟ ਕਰਦਾ, ਬੋਲਦਾ, ਪ੍ਰੋਟੈਸਟ ਕਰਦਾ, ਤੇ ਗਵਰਨਮੈਂਟ ਆਫ ਇੰਡੀਆ ਜਾਂ ਸਾਡੇ ਇੰਡੀਆ ਦੇ ਗਵਰਨਮੈਂਟ, ਇੰਡੀਆ 'ਚ ਪੰਜਾਬ ਜਦੋਂ ਕਿਤੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੁੰਦੀ ਹੈ ਮਨੁੱਖੀ ਅਧਿਕਾਰਾਂ ਦੀ, ਉਹ ਜਾਂ ਸਿੱਖਾਂ ਨਾਲ ਵੀ ਧੱਕਾ ਹੁੰਦਾ ਹੈ, ਤਾਂ ਉਸ ਗੱਲ ਦੇ ਖਿਲਾਫ ਬੋਲਦਾ।
ਹੂੰ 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 ਬਿਲਕੁਲ, ਹੂੰ ਹੂੰ
ਉਹ ਖਾਲਿਸਤਾਨੀ ਨਹੀਂ ਹੈ ਜਾਂ ਖਾਲਿਸਤਾਨ ਦੀ ਗੱਲ ਨਹੀਂ ਕਰਦਾ, ਪਰ ਹਿਊਮਨ ਰਾਈਟਸ ਦੇ ਮਸਲਿਆਂ ਤੇ ਉਹ ਔਖੇ ਨੇ, ਗੁੱਸੇ ਹੁੰਦੇ ਨੇ, ਰੋਂਦੇ ਨੇ, ਜਾਂ ਇੱਥੇ ਜੋ ਕੁਝ ਗਲਤ ਗੱਲਾਂ ਹੁੰਦੀਆਂ ਸਾਡੇ ਤੇ ਗੱਲ ਸੀ।
ਹੂੰ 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 ਹੂੰ
ਤੀਜਾ ਇੱਕ ਤਾਂ ਉਹ ਸੈਕਸ਼ਨ ਉਹ ਵੀ ਅਸੀਂ ਸਾਡੀ ਤੀਜਾ ਹੈਗੇ ਜਿਹੜੇ ਆਮ ਐਨ ਆਰ ਆਈ ਹੈਗੇ ਨੇ, ਆਮ ਸਿੱਖ ਨੇ ਜਾਂ ਆਮ ਪੰਜਾਬੀ ਨੇ ਜਾਂ ਆਮ indian ਨੇ, ਉਹ ਉਹ ਨੱਬੇ ਪਰਸੈਂਟ ਤਾਂ ਉਹ ਹੈਗੇ ਜਿਨ੍ਹਾਂ ਜਿਹੜੇ ਜਿਨ੍ਹਾਂ ਦਾ ਕੋਈ ਇਸ ਗੱਲ ਇਹਨਾਂ ਗੱਲਾਂ ਦਾ ਕੰਸਰਨ ਨਹੀਂ ਹੁੰਦਾ, ਉਹ ਆਪਣੇ ਕੰਮਾਂ ਕਾਰਾਂ 'ਚ ਆਪਣੇ ਠੀਕ ਹੈ ਨਾ, ਉਹਨਾਂ ਨੂੰ ਨਹੀਂ ਫਰਕ ਪੈਂਦਾ
ਜੀ, ਹਾਂ ਹਾਂ ਕੋਈ ਫਰਕ ਹੀ ਨਹੀਂ ਪੈਂਦਾ। ਹੂੰ ਹੂੰ ਬਿਲਕੁਲ ਠੀਕ ਜੀ,
ਤੇ ਉਹ ਆਪਣੇ ਲੱਗੇ ਹੋਏ ਨੇ ਨਾ ਉਹ ਕਿਸੇ ਪਾਸੇ ਤੇ।
ਹੂੰ
ਸਾਡੇ ਗਲਤੀ ਹੁੰਦੀ ਰਹੀ ਹੈ, ਸਾਡੀਆਂ ਜਿਹੜੀਆਂ indian ਗਵਰਨਮੈਂਟ, ਸਾਡੀਆਂ ਏਜੰਸੀਆਂ, ਮੈਂ ਮਤਲਬ ਅੱਗੇ ਵੀ ਕੋਈ ਗੱਲ ਹੁੰਦੀ ਹੈ ਕਿ ਉਹ ਜਿਹੜੇ ਜਿਹੜੇ ਹਿਊਮਨ ਰਾਈਟਸ ਤੇ ਜਾਂ ਸੋਸ਼ਲ ਇਸ਼ੂਜ਼ ਤੇ ਰਿਐਕਟ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਐਂਟੀ ਇੰਡੀਆ ਸਮਝ ਲੈਂਦੇ ਹਾਂ, ਉਹਨਾਂ ਦੇ ਵੀਜ਼ੇ ਬੰਦ ਕਰ ਦਿੰਦੇ ਹਾਂ, ਐਂਟਰੀ ਬੰਦ ਕਰ ਦਿੰਦੇ ਹਾਂ, ਤੇ ਉਹ ਉਹ ਉਹਨਾਂ ਨੂੰ ਖਾਲਿਸਤਾਨੀਆਂ ਨਾਲ ਜੋੜ ਦਿੰਦੇ ਜਾਂ ਵੀਜ਼ੇ ਉਹਨਾਂ ਨਾਲ।
ਜੀ, ਹਾਂ, ਹੂੰ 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 ਹੂੰ
ਦੇਖੋ, ਉੱਥੇ ਜਿਹੜੀ ਉਹ ਗੱਲ ਕਹਿੰਦੇ ਨੇ ਕਿ ਜਦੋਂ ਇਹ ਲੌਜਿਕ ਦਿੱਤਾ ਜਾਂਦਾ ਸੀ ਕੈਨੇਡੀਅਨ ਗਵਰਨਮੈਂਟ ਵੱਲੋਂ ਜਦੋਂ ਇੰਡੀਆ ਗਵਰਨਮੈਂਟ ਕਹਿੰਦੀ ਹੈ ਵਾਲੇ ਤੇ ਖਾਲਿਸਤਾਨ ਦੇ ਨਾਲ, ਉਹ ਕਹਿੰਦੇ ਇੱਥੇ ਤਾਂ ਫਰੀਡਮ ਹੈ, ਰਾਈਟ ਆ ਫਰੀਡਮ
ਜੀ, ਹੂੰ ਹੂੰ
ਤੇ ਹੱਕ ਹੈ ਕਹਿਣ ਦਾ, ਬੋਲਣ ਦਾ ਉਹ ਕਹਿੰਦੇ।
ਜੀ।
ਪਰ ਜਦੋਂ ਇਹ ਹੁੰਦਾ ਕਿ ਉਹ ਅਸੀਂ ਰਲਗੱਡ ਕਰ ਦਿੰਦੇ ਨੇ ਉਹਨਾਂ ਨੂੰ ਖਾਲਿਸਤਾਨੀਆਂ ਨਾਲ, ਉਹਨਾਂ ਨੂੰ ਲੈਜੀਟੀਮੇਸੀ ਮਿਲ ਜਾਂਦੀ ਹੈ, ਹੈਨਾ।
ਹੂੰ ਹੂੰ ਹੂੰ
ਉਹ ਇੱਕ ਤਾਂ ਇਹ ਗਲਤੀ ਨਹੀਂ ਕਰਨੀ ਚਾਹੀਦੀ।
ਬਿਲਕੁਲ ਠੀਕ ਗੱਲ ਤੁਹਾਡੀ।
ਖਾਲਿਸਤਾਨੀਆਂ ਖਾਲਿਸਤਾਨੀਆਂ ਦਾ ਏਜੰਡਾ ਹੈ ਉਹਨਾਂ ਦਾ, ਠੀਕ ਹੈ, ਉਹਨਾਂ ਦਾ ਬੋਲਣ ਦਾ, ਫਰੀਡਮ ਦਾ, ਐਕਸਪ੍ਰੈਸ਼ਨ ਦਾ ਰਾਈਟ ਹੈ।
ਹੂੰ ਹੂੰ
ਪਰ ਜਿੱਥੇ ਮਸਲਾ ਇਹ ਜਦੋਂ ਵਾਇਲੈਂਸ ਤੇ ਆਉਂਦਾ ਹੈ, ਵਾਇਲੈਂਸ ਨੂੰ ਹਮਾਇਤ ਕਰਨ ਦਾ, ਵਾਇਲੈਂਸ ਨੂੰ ਪ੍ਰੀਚ ਕਰਨ ਦਾ ਜਾਂ ਫੰਡਿੰਗ ਦਾ, ਜਿਹਦਾ ਮੈਂਸ਼ਨ CSIS ਨੇ ਕੀਤਾ, ਤੇ ਤੁਸੀਂ ਜਦੋਂ ਮੁਲਕ ਨੂੰ ਤੋੜਨ ਦੀ ਗੱਲ ਕਰਦੇ ਹੋ ਕਿਸੇ ਨੂੰ, ਤੁਸੀਂ ਇਹ ਕਰਦੇ ਹੋ ਇਹ ਤਾਂ ਮੁਲਕ ਦੇ ਟੋਟੇ ਕਰਨੇ ਆ, ਸੈਪਰੇਟ ਕਰਨਾ, ਪੰਜਾਬ ਨੂੰ ਆਜ਼ਾਦ ਕਰਾਉਣਾ, ਤਾਂ ਫਿਰ ਉੱਥੇ ਫਿਰ ਉਹ ਜਿਹੜਾ ਮਸਲਾ ਉਹ ਬਣ ਜਾਂਦਾ।
ਹੂੰ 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 ਫਿਰ ਫਿਰ ਉਹ ਕੰਸਰਨ ਹੋ ਜਾਂਦਾ, ਉਹ ਕੰਸਰਨ ਦਾ ਮਸਲਾ ਹੋ ਜਾਂਦਾ। ਸਰ, ਇੱਕ ਗੱਲ ਦੱਸਿਓ ਬੱਲੀ ਸਾਹਿਬ, ਹੁਣ ਜਿਹੜਾ ਪ੍ਰਧਾਨ ਮੰਤਰੀ ਦਾ ਇਹ ਦੌਰਾ ਹੈ, ਪਿੱਛੇ ਦੇ ਦੌਰਾਨ ਆਪਾਂ ਲਗਾਤਾਰ ਦੇਖਿਆ ਕਿ ਕਿਸ ਪੀਕ ਤੱਕ ਇਹ ਗੱਲਬਾਤ ਪਹੁੰਚ ਗਈ ਸੀ, ਡਿਪਲੋਮੈਟ ਵਾਪਸ ਭੇਜੇ ਗਏ, ਗੱਲਬਾਤ ਬੰਦ ਹੋ ਗਈ, ਇੱਥੋਂ ਤੱਕ ਵੀ ਕਿਹਾ ਗਿਆ ਕਿ ਹੁਣ ਪੰਜਾਬ ਦਾ ਜਾਂ ਭਾਰਤ ਦਾ ਸਟੂਡੈਂਟ ਜਿਹੜਾ ਉੱਥੇ ਨਹੀਂ ਜਾ ਸਕੇਗਾ, ਨਾ ਉੱਥੇ ਹਾਲਾਤ ਠੀਕ ਨੇ। ਇਹ ਫੇਰੀ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਹਾਲਾਤਾਂ 'ਚ ਕੋਈ ਸੁਧਾਰ ਹੋਊਗਾ?
ਦੇਖੋ, ਫੇਰੀ ਨੇ ਬਹੁਤ ਬਹੁਤ ਅਹਿਮ ਹੈ, ਫੇਰੀ ਦਾ ਵਿਰੋਧ ਹੋਇਆ,
ਹੂੰ ਬਹੁਤ ਵੱਡੇ ਪੱਧਰ ਤੇ ਹੋਇਆ।
ਉਹਨਾਂ ਦੇ ਆਪਦੇ ਐਮਪੀ ਕੁਝ ਵਿਰੋਧ ਕੀਤਾ, ਡਬਲਯੂਐਸਸੀ ਨੇ ਵਿਰੋਧ ਕੀਤਾ, ਐਨਡੀਪੀ ਨੇ ਵਿਰੋਧ ਕੀਤਾ, ਖਾਲਿਸਤਾਨੀ ਧਿਰਾਂ ਨੇ ਕੀਤਾ, ਜਿਹੜੇ ਐਂਟੀ ਇੰਡੀਆ ਲੋਕ ਜਿਹੜੇ ਸੀਗੇ ਉਹਨਾਂ ਨੇ ਵਿਰੋਧ ਕੀਤਾ।
ਹੂੰ ਹੂੰ ਹੂੰ
ਪਰ ਪਰ ਇਹ ਸਾਰੀਆਂ ਗੱਲਾਂ ਨੂੰ ਇਗਨੋਰ ਕਰਕੇ, ਸਾਰੀਆਂ ਗੱਲਾਂ ਨੂੰ ਦੇ ਬਾਵਜੂਦ ਜਿਹੜਾ ਪ੍ਰਾਈਮ ਮਿਨਿਸਟਰ ਹੈ ਉਹਨੇ ਇਸ ਨੂੰ ਆਪਣੇ ਮੋਦੀ ਦੇ ਸੱਦੇ ਨੂੰ ਜਸਟੀਫਾਈ ਕੀਤਾ, ਜਾਇਜ਼ ਠਹਿਰਾਇਆ।
ਹੂੰ ਹੂੰ
ਉਹਨਾਂ ਨੇ ਇਹ ਕਿਹਾ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸਿਕਿਉਰਿਟੀ ਕੰਸਰਨ ਨੇ, ਉਹ ਭਾਵੇਂ ਨਿੱਜਰ ਦਾ ਮਰਡਰ ਸੀ ਜਾਂ ਫੋਰਨ ਇੰਟਰਫੇਰੈਂਸ ਦਾ ਮਾਮਲਾ ਹੈ, ਉਹ ਵੀ ਨਜਿੱਠੇ ਜਾਣਗੇ, ਉਹਨਾਂ ਵਾਸਤੇ ਵੱਖਰਾ ਮੈਕੈਨਿਜ਼ਮ ਹੋਏਗਾ।
ਹੂੰ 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 ਹੂੰ
ਦੋਨੇ ਮੁਲਕ ਸਹਿਮਤ ਹੋਏ ਆ ਇੱਕ ਦੂਜੇ ਨੂੰ ਸ਼ੇਅਰ ਕਰਨ ਵਾਸਤੇ, ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ।
ਹੂੰ
ਉਹਨਾਂ ਨੇ ਛੱਡਿਆ ਨਹੀਂ ਉਹ ਮਸਲਾ।
ਬਿਲਕੁਲ ਠੀਕ ਹੈ।
ਉਹਨਾਂ ਨੇ ਕਿਹਾ, ਪਰ ਉਹਨਾਂ ਨੇ ਕਿਹਾ ਕਿ ਇੰਡੀਆ ਜਿਹੜਾ ਇਸ ਵੇਲੇ ਗਲੋਬਲ ਸਿਸਟਮ ਹੈ, ਇਕਨੋਮਿਕ ਸਿਸਟਮ, ਉਹਦੇ 'ਚ ਅਸੀਂ ਇੰਡੀਆ ਨੂੰ ਨੈਗਲੈਕਟ ਨਹੀਂ ਕਰ ਸਕਦੇ, ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਹੂੰ ਹੂੰ ਇਗਨੋਰ ਨਹੀਂ ਕਰ ਸਕਦੇ। ਹੂੰ ਹੂੰ
ਤੁਸੀਂ ਦੇਖੋ, ਮੈਂ ਤੁਹਾਨੂੰ ਕੱਲ ਮੈਂ ਤੇ ਪਰਸੋਂ ਮੈਂ ਉਜਲ ਦੋਸਾਂਝ ਹੋਰਾਂ ਟਾਕ ਕੀਤੀ ਸੀ ਉਹਨਾਂ ਨਾਲ।
ਹੂੰ ਜੀ।
ਉਹਨਾਂ ਨੇ ਇੱਕ ਗੱਲ ਕਹੀ ਕਿ ਪ੍ਰਾਈਮ ਮਿਨਿਸਟਰ ਜਿਹੜਾ ਇਸ ਵੇਲੇ, ਉਹਨਾਂ ਨੇ ਉਹਨਾਂ ਦੀ ਪਾਲਿਸੀ ਕੀ ਰਹੀ?
ਹੂੰ
ਉਹਨੇ ਕਿਹਾ ਵੀ ਜਿਹੜੀ ਡੋਮੈਸਟਿਕ ਸਾਡੀ ਪੋਲਿਟਿਕਸ ਹੈ, ਉਹ ਸਾਡੇ ਨੈਸ਼ਨਲ ਇੰਟਰਸਟ ਤੇ, ਸਾਡੀ ਫੋਰਨ ਪਾਲਿਸੀ ਤੇ ਅਸਰ ਅੰਦਾਜ਼ ਹਾਵੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਹੂੰ
ਇਹ ਪਾਲਿਸੀ ਮਾਰਕ ਕਾਰਨੀ ਨੇ ਬਣਾਈ।
ਹੂੰ
ਡੋਮੈਸਟਿਕ ਪੋਲਿਟਿਕਸ ਜਿਹੜੀ ਹੈ ਜਾਂ ਵੋਟ ਬੈਂਕ ਦੀ ਹੈ ਜਾਂ ਉੱਥੇ ਵਿਰੋਧ ਹੋ ਰਿਹਾ ਹੈ, ਉਹਨਾਂ ਦੇ ਉਹਨਾਂ ਦੇ ਆਪਣੇ ਇੰਟਰਸਟ ਨੇ, ਇੱਕ ਸੈਕਸ਼ਨ ਦੇ ਇੰਟਰਸਟ ਨੇ।
ਹੂੰ ਹੂੰ
ਉਹ ਕਿੰਨੇ ਪਰਸੈਂਟ ਆਬਾਦੀ ਹੈ ਉੱਥੇ ਸਿੱਖਾਂ ਦੀ?
ਹੂੰ ਹੂੰ ਜੀ ਬਿਲਕੁਲ।
ਦੋ ਪਰਸੈਂਟ canada ਦੇ ਵਿੱਚ। ਹੋਰ ਕਿੰਨੇ ਕਮਿਊਨਿਟੀਜ਼ ਰਹਿੰਦੀਆਂ, ਕਿੰਨੇ ਲੋਕ ਰਹਿੰਦੇ ਨੇ ਹੋਰ ਸਾਰੇ?
ਹੂੰ
ਤੇ ਉਹ ਸਿਰਫ ਕੁਝ ਜਿਹੜੇ ਲੋਕ ਵਿਰੋਧ ਆ ਉਹਨਾਂ ਦਾ ਜਿਹੜਾ ਇੰਟਰਸਟ ਹੈ ਉਹ ਨੈਸ਼ਨਲ ਇੰਟਰਸਟ ਤੋਂ ਉੱਪਰ ਨਹੀਂ ਹੋ ਸਕਦਾ।
ਹੂੰ ਹੂੰ
ਇਹ ਜਿਹੜੀ ਫੋਰਨ ਪਾਲਿਸੀ ਹੈ ਉਹ ਨੈਸ਼ਨਲ ਇੰਟਰਸਟ ਨੂੰ ਲੈ ਕੇ ਬਣਾਈ ਜਾਂਦੀ ਹੈ।
ਬਿਲਕੁਲ ਠੀਕ ਹੈ, ਉਹ ਸਾਰੇ ਮੁਲਕ ਲਈ ਹੈ।
ਨੈਸ਼ਨਲ ਇੰਟਰਸਟ ਮਾਰਕ ਕਾਰਨੇ ਅਨੁਸਾਰ ਇਹ ਹੈ ਕਿ ਇੰਡੀਆ ਇੱਕ ਬਹੁਤ ਵੱਡੀ ਸਪਲਾਈ ਚੇਨ ਦਾ ਹਿੱਸਾ ਹੈਗਾ।
ਹਾਂ ਹਾਂ, ਉਹ ਸਾਰੇ ਮੁਲਕ ਲਈ ਹੈ ਪਾਲਿਸੀ।
ਇੰਡੀਆ ਵਰਲਡ ਇਕਨੋਮੀ ਦਾ ਇੱਕ ਬਹੁਤ ਵੱਡਾ ਚੌਥੀ ਇਕਨੋਮਿਕ ਫੋਰਸ ਬਣ ਗਿਆ, ਤੇ ਉਹਨੂੰ ਅਸੀਂ ਨਿਗਲੈਕਟ, ਉਹਨਾਂ ਨੂੰ ਜਸਟੀਫਾਈ ਕੀਤਾ ਇਸ ਗੱਲ।
ਹਾਂ ਹਾਂ ਹੂੰ ਬਿਲਕੁਲ ਠੀਕ ਜੀ, ਬਿਲਕੁਲ ਬਲੀ ਸਾਹਿਬ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਬਹੁਤ ਬਹੁਤ ਧੰਨਵਾਦ ਫਿਲਹਾਲ ਇਸ ਤਮਾਮ ਜਾਣਕਾਰੀ ਦੇ ਲਈ। ਸੋ ਮੁੱਖ ਦੀ ਗੱਲ ਇਹ ਹੈ ਕਿ ਭਾਵੇਂ ਕਿ ਭਾਰਤ ਦੇ ਪ੍ਰਧਾਨ ਮੰਤਰੀ ਇਸ ਵਕਤ canada ਦੇ ਦੌਰੇ ਤੇ ਨੇ, ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਨੇ ਕਿ ਭਾਰਤ ਤੇ canada ਦੇ ਜਿਹੜੇ ਸਬੰਧ ਨੇ ਉਹ ਸੁਧਰਨਗੇ, ਪਰ ਜਿਹੜੀ ਗੱਲ ਦਾ ਦਾਅਵਾ ਲਗਾਤਾਰ ਭਾਰਤ ਦੀ ਸਰਕਾਰ ਕਰਦੀ ਰਹੀ ਹੈ ਕਿ ਜਿਹੜੀ canada ਦੀ ਧਰਤੀ ਹੈ ਉਹ ਭਾਰਤ ਦੇ ਖਿਲਾਫ ਵਰਤੀ ਜਾ ਰਹੀ ਹੈ, ਉਸ ਨੂੰ ਉਹਨਾਂ ਦੀ ਏਜੰਸੀ ਨੇ ਹੁਣ ਖੁਦ ਵੀ ਮੰਨ ਲਿਆ।